ਜਿੱਥੇ ਚੋਰਾਂ ਵੱਲੋਂ ਬੇਖੌਫ ਹੋ ਕੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉੱਥੇ ਫਗਵਾੜਾ ਦੇ ਨੇੜਲੇ ਪਿੰਡ ਚਿਹੇੜੂ ਦੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਸਬ station ਵਿਖੇ ਰਾਤ ਦੇ ਟਾਈਮ ਚੋਰਾਂ ਵੱਲੋਂ ਬੇਖੌਫ ਹੋ ਕੇ ਇੱਕ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਐਸਡੀਓ ਪਰਮਜੀਤ ਨੇ ਦੱਸਿਆ ਕਿ ਚੋਰਾਂ ਵੱਲੋਂ ਲੱਖਾਂ ਰੁਪਏ ਦੇ ਸਾਮਾਨ ਦੀ ਚੋਰੀ ਕੀਤੀ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦੀ ਹੀ ਕਾਬੂ ਕਰਨ ਲਈ ਮੰਗ ਕੀਤੀ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਹਾਂਜੀ, ਐਸਡੀਓ ਸਾਹਿਬ, ਜਿਹੜੇ ਆਪਣੇ ਇੱਥੇ ਚੋਰੀ ਦਾ ਮਾਮਲਾ ਹੋਇਆ, ਕੀ ਮਾਮਲਾ ਸੀ?
ਇਹ ਜੀ ਮਿਤੀ ਚੌਵੀ ਪੱਚੀ ਦੀ ਦਰਮਿਆਨੀ ਰਾਤ, ਐਤਵਾਰ ਤੇ ਸੋਮਵਾਰ ਜਿਹੜੀ ਗਬਲੀ ਰਾਤ ਆ, ਉਹਦੇ ਵਿੱਚ ਸਾਡੇ ਦੋ ਜੇਈਜ਼ ਨੇ, ਹਰਮੇਸ਼ ਰਾਮ ਜੀ ਤੇ ਰਕੇਸ਼ ਚੋਪੜਾ ਜੀ, ਉਹਨਾਂ ਦੋਨਾਂ ਦੇ ਸਟੋਰਾਂ ਦੇ ਵਿੱਚੋਂ ਤਾਲੇ ਕੱਟ ਕੇ ਚੋਰਾਂ ਵੱਲੋਂ ਪੀਵੀਸੀ ਜਿਹੜੀ ਸਾਡੀਆਂ ਕੇਬਲਾਂ, ਜਿਹਨਾਂ ਨਾਲ ਅਸੀਂ ਨਵੇਂ ਮੀਟਰ ਲਾਉਂਦੇ ਆ, ਸਤਾਹਠ ਸੌ ਮੀਟਰ ਉਹ ਹੋ ਗਈ ਤੇ ਜੀ ਕੰਡਕਟਰ ਸਾਡਾ ਜਿਹੜਾ ਨਵਾਂ ਆ ਸਤਾਈ ਸੌ ਸਤਾਨਵੇਂ ਮੀਟਰ ਤੇ ਅੱਠ ਸੌ ਇੱਕੀ ਕਿਲੋਗ੍ਰਾਮ ਜਿਹੜਾ ਸਾਡਾ ਸਕ੍ਰੈਪ ਕੰਡਕਟਰ ਆ, ਉਹ ਜੇਈ ਦੇ ਸਟੋਰ ਚੋਂ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਇਹ ਬੜੀ ਵੱਡੀ ਚੋਰੀ ਦੀ ਵਾਰਦਾਤ ਹੈ ਜੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਚੋਰਾਂ ਨੂੰ ਤੁਰੰਤ ਕਾਬੂ ਕੀਤਾ ਜਾਵੇ। ਸਾਨੂੰ ਇਹ ਵੀ ਪਤਾ ਲੱਗਾ ਕਿ ਇੱਦਾਂ ਦੀਆਂ ਸੇਮ ਜਿਹੜੀ ਘਟਨਾਵਾਂ ਆ ਮੁਕੰਦਪੁਰ, ਅ, ਅਪਰਾ, ਦੁਸਾਂਝਾ ਤੇ ਬੰਗਾ ਸਾਈਡ ਵੀ ਹੋਈਆਂ। It means ਕਿ ਕੋਈ ਬਹੁਤ ਵੱਡਾ ਗਰੋਹ ਆ ਜਿਹੜਾ ਕਿ ਕਿਤੇ ਰੇਕੀ ਕਰਕੇ ਇਸ ਬਿਜਲੀ ਘਰਾਂ ਦੇ ਸਮਾਨ ਨੂੰ ਟਾਰਗੇਟ ਕਰ ਰਿਹਾ ਤੇ ਗੌਰਮੈਂਟ ਪ੍ਰਾਪਰਟੀ ਦਾ ਨੁਕਸਾਨ ਕਰ ਰਿਹਾ। ਮਤਲਬ ਕਿ ਇਹ ਦੇਖੋ ਜੀ, ਅਹ ਇਹਦੇ ਨਾਲ ਲੋਕਾਂ ਦੇ ਸਾਡੇ ਕਨੈਕਸ਼ਨ ਹੋ ਗਏ, ਬੜਾ ਨੁਕਸਾਨ ਸਾਡਾ ਹੋ ਰਿਹਾ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਪੁਰਜੋਰ ਅਪੀਲ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਜਲਦੀ ਜਲਦੀ ਕਾਬੂ ਕਰਕੇ ਇਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਕੱਲ੍ਹ ਅਸੀਂ ਇਸ ਸੰਬੰਧ ਵਿੱਚ ਡੀਐਸਪੀ ਸਾਹਿਬ ਦਾ ਮਾਮਲਾ ਧਿਆਨ 'ਚ ਲਿਆ ਦਿੱਤਾ। ਐਸਐਚਓ ਸਾਹਿਬ ਨਾਲ ਮੈਂ ਖੁਦ ਗੱਲ ਕੀਤੀ, ਐਕਸ਼ਨ ਸਾਹਿਬ ਨੇ ਡੀਐਸਪੀ ਸਾਹਿਬ ਨਾਲ, ਉਹਨਾਂ ਨੇ ਦੋ ਟੀਮਾਂ ਸਾਡੇ ਭੇਜੀਆਂ, ਉਹ ਕਰਕੇ ਗਏ ਆ। ਉਹ ਅ, ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਪੂਰੀ ਕਾਰਵਾਈ ਕਰਕੇ ਚੋਰਾਂ ਨੂੰ ਟਰੇਸ ਕਰਾਂਗੇ। ਤੇ ਸਾਡੀ ਤਾਂ ਇਹੀ ਸਾਰਿਆਂ ਨੂੰ ਅਪੀਲ ਹੈ, ਪਬਲਿਕ ਨੂੰ ਵੀ ਅਪੀਲ ਹੈ ਵੀ ਜਿੱਥੇ ਕੋਈ ਸ਼ੱਕੀ ਬੰਦਾ ਦਿਸਦਾ ਉਹ ਸਾਨੂੰ ਦੱਸੋ, ਪੁਲਿਸ ਨੂੰ ਦੱਸੋ, ਤਾਂ ਕਿ ਆਪਾਂ ਇਹਨਾਂ ਨੂੰ ਨੱਥ ਪਾ ਸਕੀਏ ਤੇ ਪਬਲਿਕ ਪ੍ਰਾਪਰਟੀ ਦਾ ਬਚਾਅ ਕਰ ਸਕੀਏ।
ਇਹ ਜਿੰਨਾ ਨੁਕਸਾਨ ਹੋਇਆ ਜੀ, ਇਹਦੇ ਰਕਮ ਕਿੰਨੀ ਬਣਦੀ ਹੈ?
ਐਨੀ ਐਨੀ ਉਹ ਜਿਹੜੀ ਉਹ-
ਹਾਂਜੀ।
ਜਿਹੜਾ ਟੋਟਲ ਨੁਕਸਾਨ ਦੀ ਰਕਮ ਹੈ ਤਕਰੀਬਨ ਚਾਰ ਲੱਖ ਦੇ ਕਰੀਬ ਬਣਦੀ ਹੈ ਜੀ, ਕਿਉਂਕਿ ਵਿੱਚ ਪੁਰਾਣਾ ਕੰਡਕਟਰ ਵੀ ਸੀ, ਨਵੀਆਂ ਕੇਬਲਾਂ ਸੀਗੀਆਂ। ਕੁੱਲ ਮਿਲਾ ਕੇ ਚਾਰ ਲੱਖ ਦੇ ਕਰੀਬ ਸਾਡੀ ਟੋਟਲ ਰਕਮ ਬਣਦੀ ਹੈ ਜੀ।
ਇਹ ਰਾਤ ਦੇ ਵਕਤ ਇੱਥੇ ਬਿਜਲੀ ਘਰ ਦੇ ਵਿੱਚ ਕੋਈ ਵੀ ਸੁਰੱਖਿਆ ਗਾਰਡ ਜਾਂ
ਮਹਿਕਮੇ ਵੱਲੋਂ ਕੋਈ ਸੁਰੱਖਿਆ ਹੈ ਨਹੀਂ ਜੀ ਸਾਡੇ ਨੂੰ ਜੀ। ਰਾਤ ਨੂੰ ਸਾਡੇ ਬਿਜਲੀ ਘਰ ਇੱਕ ਐਸ ਐਸ ਏ ਬਹਿੰਦਾ ਆ, ਕੋਈ ਚੌਕੀਦਾਰ ਨਹੀਂ ਜੀ। ਉਹ ਵੀ ਰਾਤ ਨੂੰ ਆਪਣਾ ਕੁੰਡਾ ਲਾ ਕੇ ਆਪਣੀ ਡਿਊਟੀ ਕਰਦੇ, ਕਿਉਂਕਿ ਡਰ ਆ ਕੋਈ ਗਲਤ ਅਨਸਰ ਆ ਕੇ ਉਹਨਾਂ ਦੀ ਵੀ ਕੁੱਟਮਾਰ ਨਾ ਕਰਨ ਜਾਂ ਕੋਈ ਮਸ਼ੀਨਰੀ ਭੰਨ ਤੋੜ ਨਾ ਕਰਨ। ਇਹ ਤਾਂ ਮਤਲਬ ਕਿ ਸਰਕਾਰ ਨੂੰ ਚਾਹੀਦਾ ਵੱਧ ਤੋਂ ਵੱਧ ਸਿਕਿਉਰਿਟੀ ਲਾਈ ਜਾਵੇ।
ਇਹ ਜਿਸ ਤਰ੍ਹਾਂ ਦੇਖਿਆ ਗਿਆ ਕਿ ਬਿਜਲੀ ਘਰ ਦੇ ਵਿੱਚ ਇੱਕ ਜੰਗਲ ਵਾਂਗ ਬਣਿਆ ਆ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ?
ਜੀ, ਇਹ ਜੀ ਦੇਖੋ, ਪਹਿਲੇ ਹੁੰਦਾ ਸੀ ਮਾਲੀ ਦੀਆਂ ਪੋਸਟਾਂ ਹੁੰਦੀਆਂ ਸੀਗੀਆਂ, ਹੋਰ ਪੋਸਟਾਂ ਹੁੰਦੀਆਂ, ਹੁਣ ਤੇ ਇੱਦਾਂ ਦੇ ਹਾਲਾਤ ਬਣੇ ਹੋਏ ਆ ਵੀ ਸਾਨੂੰ ਬਿਜਲੀ ਬਹਾਲ ਰੱਖਣ ਲਈ ਕਾਫੀ ਸੰਘਰਸ਼ ਕਰਨਾ ਪੈਂਦਾ। ਸਾਡੇ ਕੋਲ ਇੰਨਾ ਸਟਾਫ ਨਹੀਂ ਵੀ ਰਾਤ ਨੂੰ ਲਾ ਸਕੀਏ। ਅਸੀਂ ਦਿਨ ਵੇਲੇ ਬੜਾ ਔਖਾ ਹੋ ਕੇ ਕੰਮ ਚਲਵਾ ਰਹੇ ਲੋਕਾਂ ਦਾ। ਸਾਡੀ ਡਿਪਾਰਟਮੈਂਟ ਨੂੰ ਬੇਨਤੀ ਵੱਧ ਤੋਂ ਵੱਧ ਸਟਾਫ ਸਾਨੂੰ ਪ੍ਰੋਵਾਈਡ ਕਰਾਇਆ ਜਾਵੇ ਤਾਂ ਕਿ ਆਉਣ ਵਾਲੀ ਗਰਮੀ ਦੇ ਸੀਜ਼ਨ 'ਚ ਆਪਾਂ ਲੋਕਾਂ ਨੂੰ ਵਧੀਆ ਸਹੂਲਤ ਦੇ ਸਕੀਏ ਜੀ।
ਨਵੀਂ ਸਰਕਾਰ ਆਈ ਆ, ਬਦਲਾਅ ਦੀ ਜਿਹੜੀ ਸੀਗੀ ਸਰਕਾਰ, ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਕੀ ਕਹਿੰਦੇ?
ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਉਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ, ਵੱਧ ਤੋਂ ਵੱਧ ਭਰਤੀ ਕਰਨ ਤਾਂ ਕਿ ਸਾਡੇ ਜਿਹੜੇ ਬੱਚੇ ਰੁਜ਼ਗਾਰ ਮਿਲੇ। ਰੁਜ਼ਗਾਰ ਇਹ ਜਿਹੜੀਆਂ ਚੋਰੀਆਂ ਵੀ ਆ ਕਿਤੇ ਨਾ ਕਿਤੇ ਬੇਰੁਜ਼ਗਾਰੀ ਨਾਲ ਜੁੜੀਆਂ ਹੋ ਸਕਦੀਆਂ, ਕਿਉਂਕਿ ਇਹ ਜਿਹੜਾ ਨਾ ਜੀ ਬੱਚੇ ਜੇ ਨੌਕਰੀਆਂ ਕਰਨਗੇ, ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਤੇ ਆਪੇ ਹੀ ਸਾਡੇ ਜਿਹੜੀ ਸ਼ਾਂਤੀ ਪੰਜਾਬ 'ਚ ਬਹਾਲ ਰਹੇਗੀ ਜੀ।
ਓਕੇ, ਧੰਨਵਾਦ।
Thank you.